ਮਾਣਾ ਉਪਮੰਡਲ ਦੇ ਪਿੰਡ ਧਨੇਠਾ 'ਚ ਕਿਸਾਨ ਧਰਮਪਾਲ ਸਿੰਘ ਕੱਲ ਆਪਣੇ ਖੇਤਾਂ 'ਚ ਕਣਕ ਦੇ ਪਾਣੀ ਲਾ ਰਿਹਾ ਸੀ, ਲੇਕਿਨ ਪਾਣੀ ਦਾ ਨੱਕਾ ਦੂਜੇ ਖੇਤ 'ਚ ਟੁੱਟ ਗਿਆ ਤਾਂ ਉਸ ਨੂੰ ਵੱਟਦੇ ਜਾ ਰਿਹਾ ਸੀ ਤਾਂ ਕੋਈ ਜ਼ਹਿਰੀਲਾ ਜਾਨਵਰ ਨੇ ਉਸ ਨੂੰ ਕੱਟਿਆ, ਜਿਹੜਾ ਦੱਸਿਆ ਪਰਿਵਾਰ ਨੇ, ਉਹਦੇ ਨਾਲ ਬੇਟੇ ਨੇ ਵੀ ਸੱਪ ਥਾ ਕੋਈ ਜ਼ਹਿਰੀਲਾ, ਉਸ ਨੂੰ ਗੰਭੀਰ ਹਾਲਤ 'ਚ ਸਮਾਣਾ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਦੀ ਹਾਲਤ ਗੰਭੀਰ ਦੇ ਤੇ ਪਟਿਆਲਾ ਬੈ- ਰੈਫਰ ਕੀਤਾ। ਉਹਦੀ ਰਸਤੇ ਦੀ ਮੌਤ ਹੋ ਗਈ ਹੈ ਔਰ ਇਸ ਮਾਮਲੇ ਵਿੱਚ ਮਵੀ ਪੁਲਿਸ ਵੱਲੋਂ ਮ੍ਰਿਤਕ ਧਰਮਪਾਲ ਸਿੰਘ ਦੇ ਬੇਟੇ ਰਵੀ ਕੀ ਬਿਆਨ ਦਰਜ ਕਰਕੇ ਉਹ ਕਾਰਵਾਈ ਕੀਤੀ ਜਾ ਰਹੀ ਹੈ। ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਵਾਰਸਾਂ ਨੂੰ ਸੌਂਪੀ ਜਾ ਰਹੀ ਹੈ ਔਰ ਪਰਿਵਾਰ ਨੇ ਸਰਕਾਰ ਤੋਂ ਗੁਹਾਰ ਲਾਈ ਹੈ ਕਿ ਇਸ ਗਰੀਬ ਪਰ- ਕਿਸਾਨ ਦੀ ਮਦਦ ਕੀਤੀ ਜਾਵੇ।
ਹਾਂਜੀ ਸਰ, ਮੈਂ ਧਨੇਠੇ ਪਿੰਡ ਤੋਂ ਸਰਪੰਚ।
ਹਾਂ।
ਇਹ ਸਾਡੇ ਧਰਮਪਾਲ ਸਿੰਘ ਸੀਗੇ ਜੀ। ਇਹ ਕੱਲ੍ਹ ਤਿੰਨ ਦਸੰਬਰ ਨੂੰ ਦੁਪਹਿਰੇ ਦੋ ਢਾਈ ਕੁ ਵਜੇ ਆਪਣੇ ਖੇਤ ਪਾਣੀ ਲਗਾ ਰਹੇ ਸੀ ਕਣਕ ਨੂੰ, ਤੇ ਉੱਥੇ ਅਚਾਨਕ ਸੱਪ ਨੇ ਉਹਨਾਂ ਦੇ ਪੈਰ ਨੂੰ ਡੰਗ ਲਿਆ ਜੀ, ਜਿਸ ਕਾਰਨ ਇਹਨਾਂ ਦੀ ਮੌਤ ਹੋ ਗਈ।
ਜੀ। ਹੂੰ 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 ਕਿੱਥੇ ਲੈ ਗਏ ਸੀ ਪਹਿਲਾਂ ਇਲਾਜ ਲਈ?
ਪਹਿਲਾਂ ਇਹਨਾਂ ਨੂੰ ਸਮਾਣੇ ਸਰ ਸਿਵਲ ਹਸਪਤਾਲ 'ਚ ਲੈ ਗਏ ਸੀ ਜੀ, ਤੇ ਉੱਥੋਂ ਜਦੋਂ ਉਹਨਾਂ ਜ਼ਿਆਦਾ ਹਾਲਤ ਕ੍ਰਿਟੀਕਲ ਹੋਣ ਕਾਰਨ ਉਹਨਾਂ ਨੇ ਸਾਨੂੰ ਪਟਿਆਲੇ ਭੇਜ ਦਿੱਤਾ ਸੀ, ਤੇ ਪਟਿਆਲੇ ਜਾਣ ਦੌਰਾਨ ਇਹਨਾਂ ਦੀ ਰਸਤੇ 'ਚ ਹੀ ਮੌਤ ਹੋ ਗਈ ਸੀ ਜੀ।
ਠੀਕ ਹੈ।
ਪਰਿਵਾਰ ਦੇ ਹਾਲਾਤ ਇਹਨਾਂ ਦੇ ਠੀਕ ਹੀ ਨੇ ਜੀ, ਬਹੁਤ ਜ਼ਿਆਦਾ ਗਰੀਬ ਪਰਿਵਾਰ ਆ, ਇੱਕ ਬੇਟਾ ਨਾ।
ਮਦਦ ਦੀ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਇਹਨਾਂ ਦੀ ਵੱਧ ਤੋਂ ਵੱਧ ਆਰਥਿਕ ਮਦਦ ਕੀਤੀ ਜਾਵੇ।
ਤੇਰਾ?
ਰਵੀਦੀਪ ਸਿੰਘ ਜੀ।
ਰਵੀ, ਪਿਤਾ ਜੀ ਦਾ ਨਾਮ ਤੇਰੇ?
ਧਰਮਪਾਲ ਸਿੰਘ ਜੀ। ਅਸੀਂ ਸਵੇਰੇ ਹੀ ਕਣਕ ਨੂੰ ਪਾਣੀ ਲਗਾਉਣ ਗਏ ਸੀਗੇ ਅਤੇ ਸਾਰਾ ਦਿਨ ਪਾਣੀ ਲਗਾਏ, ਦੋ ਢਾਈ ਵਜੇ ਹੀ ਅਸੀਂ ਜਦੋਂ ਖੇਤ ਨੂੰ ਪਾਣੀ ਲਾਇਆ ਸੀ, ਇੱਕ ਕਿਆਰੇ 'ਚੋਂ ਪਾਣੀ ਦੂਸਰੇ ਖੇਤ ਦੇ ਵਿੱਚ ਟੁੱਟ ਰਿਹਾ ਸੀਗਾ ਜੀ।
ਹੂੰ
ਅਤੇ ਮੇਰੇ ਡੈਡੀ ਨੂੰ ਕਿਹਾ ਵੀ ਪਾਣੀ ਟੁੱਟ ਰਿਹਾ ਹੈਗਾ। ਜਦੋਂ ਉਹ ਵੱਟੋ ਵੱਟੀ ਜਾ ਰਹੇ ਸੀਗੇ ਤਾਂ ਉਹਨਾਂ ਦੀ ਖੁੱਡ ਦੇ ਵਿੱਚੋਂ ਸੱਪ ਨਿਕਲ ਕੇ ਪੈਰ 'ਤੇ ਲੜ ਗਿਆ ਜੀ। ਉਸ ਤੋਂ ਬਾਅਦ ਜੀ ਅਸੀਂ ਉਹਨੂੰ ਸਮਾਣੇ ਹਸਪਤਾਲ 'ਚ ਲੈ ਕੇ ਜੀ, ਉੱਥੋਂ ਉਹਨਾਂ ਨੇ ਪਟਿਆਲੇ ਭੇਜਤਾ ਜੀ।
ਸਮਾਣੇ ਲੈ ਹਸਪਤਾਲ ਸੇ? ਹੂੰ
ਰਾਹ 'ਚ ਜਾਂਦੇ ਡੈਥ ਹੋ ਗਈ।
ਰਸਤੇ 'ਚ ਹੀ ਹੋ ਗਈ ਹੈਂ।
ਹਾਂ, ਹਾਲਾਤ ਹੀ ਘਰ ਤਾਂ ਡਿੱਗਣ ਵਾਲੇ ਹੋਏ, ਤੁਸੀਂ ਜਾ ਕੇ ਦੇਖ ਲਿਓ।
ਹੂੰ
ਢਾਈ ਕੁ ਕਿੱਲੇ ਨੇ ਜੀ।
ਤੁਸੀਂ
ਹਾਂ ਸਰ, ਧਰਮਪਾਲ ਸਿੰਘ ਸੀ ਸਰ, ਇਹਦੀ ਉਮਰ ਕਰੀਬ ਪਚਵੰਜਾ ਸਾਲ ਸਰ। ਇਹ ਆਪਦੇ ਬੇਟੇ ਰਵੀਦੀਪ ਸਿੰਘ ਨਾਲ ਖੇਤੋਂ ਪਾਣੀ ਲਾ ਰਹੇ ਸੀ ਕਣਕ ਨੂੰ ਤੇ ਅਚਾਨਕ ਸਰ ਇਹਨਾਂ ਦਾ ਕਿਤੇ ਖੱਡ ਦੇ ਪੈਰ ਟੱਕਿਆ ਰੱਖਿਆ ਗਿਆ, ਉਹ ਸੱਪ ਡੰਗਣ ਨਾਲ ਦੀ ਮੌਤ, ਸੱਪ ਨੇ ਡੰਗ ਦਿੱਤਾ ਸਰ।
ਹੂੰ। ਹੂੰ ਹੂੰ
ਇਹ ਹਾਂ ਸਰ, ਸੱਪ।
ਸੱਪ ਨਾਲ?
ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਕਰ ਰਹੇ ਹਾਂ ਸਰ, ਪੋਸਟਮਾਰਟਮ ਕਰਾ ਕੇ ਸਰ।
ਪੋਸਟਮਾਰਟਮ ਔਰ
ਸਾਨੂੰ ਇਤਲਾਹ ਆਈ ਸੀ ਕੱਲ੍ਹ ਸਾਢੇ ਚਾਰ ਵਜੇ।
ਬਿਆਨ ਬਿਆਨ ਕਿਹਦੇ ਲਿਖੇ ਹੈ?
ਬਿਆਨ ਦੇ ਬੇਟੇ ਦਾ ਰਵੀਦੀਪ ਸਿੰਘ ਨੇ ਨਾਲ ਪਾਣੀ ਲਾ ਰਿਹਾ ਸਰ। ਬਾਕੀ ਪਿੰਡ ਦੀ ਪੰਚਾਇਤ ਵੀ ਸਰ, ਅਸੀਂ ਵੈਰੀਫਾਈ ਕੀਤਾ ਇਹ ਖੇਤ ਨੂੰ ਪਾਣੀ ਲਾ
ਠੀਕ ਹੈ। ਤੇ ਕੈਮਰਾਮੈਨ ਪੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.